ਪੰਜਾਬ ਦੇ ਲਈ ਅਲਰਟ ਜਿਹੜਾ ਆ ਉਹ ਜਾਰੀ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਹਨੇਰੀ ਬਾਰਿਸ਼ ਜਿਹੜੀ ਆ ਨਜ਼ਰ ਆ ਰਹੀ ਹੈਗੀ ਹੈ ਤੇ ਬੁਰੇ ਤਰੀਕੇ ਦੇ ਨਾਲ ਇਸ ਹਨੇਰੀ ਦੇ ਨਾਲ ਜਿਹੜਾ ਆ ਦੇਖ ਸਕਦੇ ਹੋ ਤੁਸੀਂ ਕਾਲੇ ਬੱਦਲ ਚਾਰੇ ਪਾਸੇ ਦਿਖਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਮੀਂਹ ਤੇ ਗੜੇਮਾਰੀ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਲੋਕ ਜਿਹੜੇ ਆ ਉਹ ਸੜਕਾਂ ਦੇ ਉੱਤੇ ਟਰੈਵਲਿੰਗ ਵੀ ਕਰ ਰਹੇ ਆ, ਪਰ ਨਾਲ ਨਾਲ ਖਾਸ ਕਰਕੇ ਖਿਆਲ ਰੱਖਿਓ ਟਰੈਵਲਿੰਗ ਕਰਨ ਵੇਲੇ, ਕਿਉਂਕਿ ਤੇਜ਼ ਹਨੇਰੀ ਦੇ ਨਾਲ ਕਿਤੇ ਨਾ ਕਿਤੇ ਕੋਈ ਹਾਦਸਾ ਵੀ ਵਾਪਰ ਸਕਦਾ, ਕਿਉਂਕਿ ਅਕਸਰ ਹੀ ਹਨੇਰੀ ਦੇ ਵਿੱਚ ਦਰਖਤ ਜਿਹੜੇ ਆ ਉਹ ਟੁੱਟਦੇ ਰਹਿੰਦੇ ਨੇ ਤੇ ਗੜੇਮਾਰੀ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਖਿੜਕੀਆਂ ਲੋਕਾਂ ਦੇ ਘਰਾਂ ਦੇ ਵਿੱਚ ਜੋ ਖਿੜਕੀਆਂ ਆ ਉਹਨਾਂ ਵਿੱਚ ਲਗਾਤਾਰ ਜਿਸ ਤਰੀਕੇ ਨਾਲ ਗੜੇਮਾਰੀ ਹੋ ਰਹੀ ਆ, ਉਸ ਦੇ ਨਾਲ ਜਿਹੜਾ ਸਿੱਧੇ ਤੌਰ ਤੇ ਕਹਿ ਸਕਦੇ ਕਿ ਆਵਾਜ਼ਾਂ ਉਹ ਸੁਣੀਆਂ ਜਾ ਸਕਦੀਆਂ ਨੇ ਕਿ ਖਿੜਕੀਆਂ ਦੇ ਵਿੱਚ ਆ ਕੇ, ਸੀਸਿਆਂ ਵਿੱਚ ਆ ਕੇ ਕਿਸ ਤਰੀਕੇ ਦੇ ਨਾਲ ਗੜੇਮਾਰੀ ਜੋ ਹੋ ਰਹੀ ਆ, ਉਹਦੇ ਜਿਹੜੇ ਔਲੇ ਡਿੱਗ ਰਹੇ ਨੇ ਜੋ ਲਗਾਤਾਰ ਵੱਜਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਲੋਕ ਜਿਹੜੇ ਆ ਕਾਫੀ ਇੱਕਦਮ ਪਰੇਸ਼ਾਨ।